ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਰਾਗ ਮਾਰੂ, ਬਾਣੀ ਰਵਿਦਾਸ ਜੀਓ ਕੀ। ਸ਼ਬਦ ਹੈ Aisi Laal Tujh Bin Kaun Kare। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਵੀਰਾਂ ਦੇ ਸਕੇਲ ਤੇ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਆਪਾਂ ਸਾ ਮੰਨਾਂਗੇ। ਜਦੋਂ ਪਹਿਲੇ ਕਾਲੇ ਨੂੰ ਆਪਾਂ ਸਾ ਮੰਨਾਂਗੇ ਤਾਂ ਸਾ ਤੋਂ ਬਾਅਦ ਮੰਦਰ ਸਪਤਕ ਵਿੱਚ ਕੋਮਲ ਨੀ ਤੱਕ ਵਿਸਤਾਰ ਹੈ ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਕੋਮਲ ਗਾ ਅਤੇ ਕਿਤੇ ਕਿਤੇ ਸ਼ੁੱਧ ਗਾ, ਮਾ, ਪਾ, ਕੋਮਲ ਧਾ, ਕੋਮਲ ਨੀ, ਸਾ ਅਤੇ ਤਾਰ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਇੱਥੇ ਤੱਕ ਸ਼ਬਦ ਦਾ ਚੱਲਣ ਹੈ। ਆਸਾਨੀ ਦੇ ਨਾਲ ਹਰ ਇੱਕ ਵੀਰ ਦੀ ਰੇਂਜ ਵਿੱਚ ਹੈ। ਵੀਰ ਅਤੇ ਬੱਚੇ ਸਾਰੇ ਇਸ ਨੂੰ ਆਸਾਨੀ ਦੇ ਨਾਲ ਸਿੱਖ ਸਕਦੇ ਹਨ। ਤੇ ਹੁਣ ਆਪਾਂ ਇੱਕ ਵਾਰ ਸਥਾਈ ਤੇ ਅੰਤਰਾ ਗਾਇਨ ਕਰਦੇ ਹਾਂ ਤੇ ਫਿਰ ਸਿੱਖਦੇ ਹਾਂ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ। Aisi Laal Aisi Laal Tujh Bin Kaun Kare। Aisi Laal Aisi Laal Tujh Bin Kaun Kare। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ, ਮਾਥੈ ਛਤਰ ਧਰੈ। Aisi Laal Aisi Laal Tujh Bin Kaun Kare। Aisi Laal Aisi Laal Tujh Bin Kaun Kare। ਜਾ ਕੀ ਜੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਟਰੈ।
ਜਾ ਕੀ ਜੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਟਰੈ। ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ, ਮਾਥੈ ਛਤਰ ਧਰੈ। Aisi Laal Aisi Laal Tujh Bin Kaun Kare. Aisi Laal Aisi Laal Tujh Bin Kaun Kare. ਤੇ ਹੁਣ ਆਪਾਂ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ। Aisi Laal Aisi Laal Aisi Laal Aisi Laal Tujh Bin Kaun Kare. ਇੰਨਾ ਗਾ ਕੇ ਸਪੇਸ ਵੱਜਦਾ ਹੈ ਪ ਗ ਰੇ ਸਾ, ਇਹਨੂੰ ਜ਼ਰੂਰ ਵਜਾਉਣਾ ਹੈ। ਤੇ ਇਸ ਤੋਂ ਬਾਅਦ ਇੱਕ ਵਾਰ ਰਿਪੀਟ ਕਰਦੇ ਹਾਂ। Aisi Laal Aisi Laal Tujh Bin Kaun ਕੌਣ ਕਰੇ।
ਤੇ ਗਰੀਬ ਨਿਵਾਜ, ਪਹਿਲੀ ਵਾਰ ਗਰੀਬ ਨਿਵਾਜ ਗੁਸਈਆ ਮੇਰਾ, ਪਹਿਲੀ ਵਾਰ ਇੱਥੋਂ ਜਾਣਾ ਹੈ, ਗਰੀਬ ਨਿਵਾਜ, ਤੇ ਦੂਜੀ ਵਾਰ ਗਰੀਬ ਨਿਵਾਜ, ਇੱਥੋਂ ਹੀ ਸਟਾਰਟ ਕਰ ਲੈਣਾ ਹੈ, ਗਰੀਬ ਨਿਵਾਜ। ਅੱਗੇ ਸੇਮ ਹੈ, ਗੁਸਈਆ ਮੇਰਾ, ਫਿਰ ਮਾਥੈ ਚਤਰ ਧਰੈ। ਇੱਕ ਵਾਰ ਫਿਰ ਦੇਖ ਲਓ, ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਚਤਰ ਧਰੈ। ਫਿਰ ਸਪੇਸ ਤੇ Aisi Laal Tujh Bin Kaun Kare ਰਿਪੀਟ ਹੋ ਜਾਣਾ ਹੈ। ਇੱਕ ਅੰਤਰਾ ਆਪਾਂ ਗਾਇਨ ਕੀਤਾ ਸੀ, ਅਗਲਾ ਅੰਤਰਾ ਦੇਖਣ ਜਾ ਰਹੇ ਹਾਂ। ਨਾਮ ਦਿਓ, ਇੱਕ ਸਿੰਪਲ ਹੈ, ਨਾਮ ਦਿਓ। ਦੂਜਾ ਤਰੀਕਾ ਨਾਮ ਦਿਓ, ਫਿਰ ਇੱਥੋਂ ਹੀ ਕਬੀਰ ਕਬੀਰ ਤਿਲੋਚਨ, ਫਿਰ ਤੋਂ ਇੱਕ ਵਾਰ ਨਾਮ ਦੇ ਕਬੀਰ ਤਿਲੋਚਨ, ਫਿਰ ਸਦਨਾ ਸੈਨ ਤਰੈ। ਨਾਮ ਦਿਓ ਕਬੀਰ ਤਿਲੋਚਨ, ਸਦਨਾ ਸੈਨ ਤਰੈ। ਤੇ ਜਦੋਂ ਕਹਿ ਰਵਿਦਾਸ ਸੁਨੋ ਰੇ ਸੰਤੋ ਵਾਲੀ ਪੰਕਤੀ ਜੋੜਨੀ ਹੈ, ਉਸ ਤੋਂ ਪਹਿਲਾਂ ਜਦੋਂ ਨਾਮਦੇਵ ਕਬੀਰ ਤਿਰਲੋਚਨ ਕਹਿਣਾ ਹੈ ਤਾਂ ਉੱਪਰ ਹੀ ਰੁਕ ਜਾਣਾ ਹੈ। ਪਹਿਲੀ ਵਾਰ ਆਪਾਂ ਗਾਇਨ ਕੀਤਾ ਨਾਮ ਦੇਵ ਕਬੀਰ ਤਿਲੋਚਨ, ਤੇ ਦੂਜੀ ਵਾਰ ਨਾਮ ਦੇਵ ਕਬੀਰ ਤਿਲੋਚਨ, ਕਬੀਰ ਤਿਲੋਚਨ, ਇੱਥੇ ਰੁਕ ਜਾਣਾ ਹੈ। ਫਿਰ ਸਦਨਾ ਸੈਨ ਤਰੈ, ਇੱਥੇ ਰੁਕ ਜਾਣਾ ਹੈ। ਫਿਰ ਇੱਥੋਂ ਹੀ ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਫਿਰ ਅੱਗੇ ਨਾਲ ਜੁੜਨਾ ਹੈ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਚਤਰ ਤਰੈ, ਮਾਥੈ ਚਤਰ ਤਰੈ। ਇਸ ਤੋਂ ਬਾਅਦ ਸਥਾਈ ਆ ਜਾਂਦਾ ਹੈ। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।